ਭਾਰਤੀ ਕ੍ਰਿਕਟ ਟੀਮ ਨੇ ਤਿੰਨ ਵਨਡੇ ਮੈਚਾਂ ਦੀ ਲੜੀ ਦੋ ਇੱਕ ਨਾਲ ਜਿੱਤ ਲਈ ਹੈ ਤੇ ਦੱਖਣੀ ਅਫਰੀਕਾ ਨੂੰ ਤੀਜੇ ਵਨਡੇ ਮੈਚ ਵਿੱਚ ਨੌਂ ਵਿਕਟਾਂ ਦੇ ਨਾਲ ਹਰਾ ਕੇ ਕਰਾਰੀ ਹਾਰ ਦਿੱਤੀ ਹੈ। ਤਾਂ ਇਸੇ ਤਰ੍ਹਾਂ ਭਾਰਤੀ ਟੀਮ ਨੇ ਇਸ ਲੜੀ ਦੇ ਉੱਤੇ ਕਬਜ਼ਾ ਕਰ ਲਿਆ। ਦੱਸ ਦਈਏ ਕਿ ਭਾਰਤੀ ਟੀਮ ਨੇ ਆ ਤੀਜੇ ਮੈਚ ਦੇ ਵਿੱਚ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਕੀਤਾ ਤੇ ਬੱਲੇਬਾਜ਼ੀ ਕਰਨ ਉਤਰੀ ਸਾਊਥ ਅਫਰੀਕਾ ਦੀ ਟੀਮ ਦੀ ਸ਼ੁਰੂਆਤ ਬੇਹੱਦ ਹੀ ਨਿਰਾਸ਼ਾਜਨਕ ਰਹੀ। ਟੀਮ ਦਾ ਓਪਨਰ ਬੱਲੇਬਾਜ਼ ਰਿਕਲਟਨ ਸਸਤੇ ਦੇ ਵਿੱਚ ਆਊਟ ਹੋ ਗਿਆ, ਤਾਂ ਬਾਅਦ ਦੇ ਵਿੱਚ ਤਜਰਬੇਕਾਰ ਬੱਲੇਬਾਜ਼ ਕੁਇੰਟਨ ਡੀ ਕੋਕ ਨੇ ਸੈਂਕੜਾ ਜ਼ਰੂਰ ਜੜਿਆ, ਪਰ ਉਸ ਦਾ ਸੈਂਕੜਾ ਵੀ ਦੱਖਣੀ ਅਫਰੀਕਾ ਦੀ ਟੀਮ ਨੂੰ ਜਿੱਤ ਦੀ ਦਹਿਲੀਜ਼ ਤੱਕ ਨਹੀਂ ਪਹੁੰਚਾ ਸਕਿਆ। ਤਾਂ ਇਸੇ ਤਰ੍ਹਾਂ ਭਾਰਤੀ ਟੀਮ ਨੇ ਇਹ ਲੜੀ ਦੋ ਇੱਕ ਦੇ ਨਾਲ ਜਿੱਤ ਲਈ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਭਾਰਤੀ ਟੀਮ ਨੇ ਟਾਸ ਜਿੱਤਿਆ ਤੇ ਟਾਸ ਜਿੱਤ ਕੇ ਸਾਊਥ ਅਫਰੀਕਾ ਨੂੰ ਪਹਿਲਾਂ ਬੱਲੇਬਾਜ਼ੀ ਕਰਨ ਦਾ ਸੱਦਾ ਦਿੱਤਾ, ਤਾਂ ਦੱਖਣੀ ਅਫਰੀਕਾ ਦੀ ਸ਼ੁਰੂਆਤ ਬੇਹੱਦ ਮਾੜੀ ਰਹੀ। ਸਲਾਮੀ ਬੱਲੇਬਾਜ਼ ਰਿਆਨ ਰਿਕਲਟਨ ਸ਼ੁਰੂਆਤ ਦੇ ਵਿੱਚ ਆਊਟ ਹੋ ਗਿਆ, ਪਰ ਤਜਰਬੇਕਾਰ ਤੇ ਤੂਫਾਨੀ ਬੱਲੇਬਾਜ਼ ਕੁਇੰਟਨ ਡੀ ਕੋਕ ਨੇ ਜ਼ਰੂਰ ਆਪਣਾ ਸੈਂਕੜਾ ਪੂਰਾ ਕੀਤਾ, ਪਰ ਉਸਦਾ ਸੈਂਕੜਾ ਵੀ ਦੱਖਣੀ ਅਫਰੀਕਾ ਨੂੰ ਇਸ ਵਨਡੇ ਮੈਚ ਵਿੱਚ ਜਿੱਤ ਨਹੀਂ ਦਵਾ ਸਕਿਆ। ਤਾਂ ਦੱਖਣੀ ਅਫਰੀਕਾ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਸੰਤਾਲੀ ਪੁਆਇੰਟ ਪੰਜ ਓਵਰਾਂ ਦੇ ਵਿੱਚ ਦੋ ਸੌ ਸੱਤਰ ਦੌੜਾਂ ਬਣਾਈਆਂ ਤੇ ਭਾਰਤ ਨੇ ਇਹ ਟੀਚਾ ਉਨਤਾਲੀ ਪੁਆਇੰਟ ਪੰਜ ਓਵਰਾਂ ਦੇ ਵਿੱਚ ਇੱਕ ਵਿਕਟ ਦੇ ਨੁਕਸਾਨ ਉੱਤੇ ਹਾਸਲ ਕਰ ਲਿਆ। ਤਾਂ ਭਾਰਤੀ ਗੇਂਦਬਾਜ਼ਾਂ ਨੇ ਇਸ ਮੈਚ ਦੇ ਵਿੱਚ ਚੰਗੀ ਗੇਂਦਬਾਜ਼ੀ ਕੀਤੀ ਹੈ। ਪ੍ਰਸਿੱਧ ਕ੍ਰਿਸ਼ਨਾ ਨੇ ਚਾਰ ਵਿਕਟਾਂ ਲਈਆਂ ਤੇ ਉੱਥੇ ਹੀ ਕੁਲਦੀਪ ਯਾਦਵ ਨੇ ਵੀ ਚਾਰ ਵਿਕਟਾਂ ਹਾਸਲ ਕੀਤੀਆਂ। ਤਾਂ ਦੋ ਸੌ ਸੱਤਰ ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਭਾਰਤ ਦੀ ਸ਼ੁਰੂਆਤ ਚੰਗੀ ਰਹੀ। ਰੋਹਿਤ ਸ਼ਰਮਾ ਅਤੇ ਜੈਸਵਾਲ ਨੇ ਸੰਭਲ ਕੇ ਬੱਲੇਬਾਜ਼ੀ ਕਰਦਿਆਂ ਭਾਰਤ ਨੂੰ ਮਜ਼ਬੂਤ ਸ਼ੁਰੂਆਤ ਦਿੱਤੀ ਤੇ ਪਹਿਲੀ ਵਿਕਟ ਦੇ ਲਈ ਇੱਕ ਸੌ ਪਚਵੰਜਾ ਦੌੜਾਂ ਦੀ ਸਾਂਝੇਦਾਰੀ ਕੀਤੀ। ਤਾਂ ਇਸੇ ਦਰਮਿਆਨ ਰੋਹਿਤ ਸ਼ਰਮਾ ਨੇ ਆਪਣਾ ਇਕਾਹਠਵਾਂ ਵਨਡੇ ਅਰਧ ਸੈਂਕੜਾ ਪੂਰਾ ਕੀਤਾ ਤੇ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਵੀਹ ਹਜ਼ਾਰ ਦੌੜਾਂ ਵੀ ਪੂਰੀਆਂ ਕਰ ਲਈਆਂ। ਰੋਹਿਤ ਸ਼ਰਮਾ ਪਚੱਤਰ ਦੌੜਾਂ ਬਣਾ ਕੇ ਆਊਟ ਹੋ ਗਿਆ। ਰੋਹਿਤ ਸ਼ਰਮਾ ਦੇ ਆਊਟ ਹੋਣ ਤੋਂ ਬਾਅਦ ਇਸ ਲੜੀ ਦੇ ਵਿੱਚ ਸ਼ਾਨਦਾਰ ਫਾਰਮ ਦੇ ਵਿੱਚ ਚੱਲ ਰਹੇ virat kohli ਨੇ ਮੈਦਾਨ ਦੇ ਵਿੱਚ ਸ਼ਿਰਕਤ ਕੀਤੀ, ਤਾਂ ਕੋਹਲੀ ਦੇ ਪ੍ਰਸ਼ੰਸਕਾਂ ਨੇ ਜ਼ੋਰਦਾਰ ਸਵਾਗਤ ਵੀ ਕੀਤਾ। ਤਾਂ ਇਸੇ ਦਰਮਿਆਨ virat kohli ਨੇ ਵੀ ਆਪਣੇ ਪ੍ਰਸ਼ੰਸਕਾਂ ਨੂੰ ਨਿਰਾਸ਼ ਨਹੀਂ ਕੀਤਾ ਤੇ ਤਾਬੜਤੋੜ ਪੈਂਹਠ ਦੌੜਾਂ ਦੀ ਪਾਰੀ ਖੇਡੀ। ਤਾਂ ਦੂਜੇ ਪਾਸੇ ਜੈਸਵਾਲ ਨੇ ਸੰਭਲ ਕੇ ਖੇਡਦਿਆਂ ਆਪਣਾ ਪਹਿਲਾ ਵਨਡੇ ਸੈਂਕੜਾ ਪੂਰਾ ਕੀਤਾ। ਤਾਂ virat kohli ਅਤੇ ਜੈਸਵਾਲ ਭਾਰਤ ਨੂੰ ਜਿੱਤ ਦੀ ਦਹਿਲੀਜ਼ ਉੱਤੇ ਪਹੁੰਚਾ ਕੇ ਨੋਟ ਆਊਟ ਵਾਪਸ ਪਰਤੇ ਨੇ। ਤਾਂ ਇਸ ਮੈਚ ਦੇ ਵਿੱਚ ਮੈਨ ਆਫ the match Jaiswal ਨੂੰ ਮਿਲਿਆ, ਜਦੋਂ ਕਿ virat kohli ਨੂੰ ਮੈਨ ਆਫ the series ਦਾ ਪੁਰਸਕਾਰ ਦਿੱਤਾ ਗਿਆ। ਤਾਂ ਕੁੱਲ ਮਿਲਾ ਕੇ ਇਹ ਵਨਡੇ ਲੜੀ ਭਾਰਤ ਨੇ ਦੋ ਇੱਕ ਦੇ ਨਾਲ ਜਿੱਤ ਲਈ ਹੈ ਤੇ ਇਸ ਲੜੀ ਦੇ ਵਿੱਚ virat kohli ਨੇ ਇੱਕ ਵਾਰ ਫਿਰ ਤੋਂ ਸਾਬਤ ਕਰ ਦਿੱਤਾ ਹੈ ਕਿ ਜੇਕਰ ਤੁਹਾਡੀ ਫਿਟਨੈਸ ਸਹੀ ਹੈ ਤਾਂ ਤੁਸੀਂ ਕਿਸੇ ਵੀ ਉਮਰ ਵਿੱਚ ਤਾਬੜਤੋੜ ਦੌੜਾਂ ਬਣਾ ਸਕਦੇ ਹੋ। ਤਾਂ ਹੁਣ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਕਾਰ ਪੰਜ ਮੈਚਾਂ ਦੀ ਟੀ ਟਵੰਟੀ ਸੀਰੀਜ਼ ਖੇਡੀ ਜਾਵੇਗੀ, ਜਿੱਥੇ ਇੱਕ ਵਾਰ ਫਿਰ ਤੋਂ ਚੌਕੇ ਅਤੇ ਛੱਕਿਆਂ ਦੀ ਬੁਛਾਰ ਹੁੰਦੀ ਨਜ਼ਰ ਆਵੇਗੀ।